ਹਾਂਜੀ, ਸਤਿ ਸ੍ਰੀ ਅਕਾਲ। ਅਕਸਰ ਹੀ ਅਸੀਂ ਗੱਡੀਆਂ ਦੇ ਨੰਬਰ ਜਾਂ ਜਿਸ ਨੂੰ ਲੱਕੀ ਨੰਬਰ ਕਹਿ ਕੇ ਮੋਬਾਈਲਾਂ ਦੇ ਦਸ ਅੱਖਰਾਂ ਦੇ ਨੰਬਰ ਦੇ ਪਿਛਲੇ ਅੱਖਰ ਸੱਤ ਸੌ ਛਿਆਸੀ ਰੱਖੇ ਜਾਂਦੇ ਹਨ। ਨੋਟਾਂ ਦੇ ਸੱਤ ਸੌ ਛਿਆਸੀ ਵਾਲੇ ਅੱਖਰਾਂ ਨੂੰ, ਨੋਟਾਂ ਨੂੰ ਬੜੀ ਅਹਿਮੀਅਤ ਦਿੱਤੀ ਜਾਂਦੀ ਹੈ। ਸਾਡੇ ਅਕਸਰ ਹੀ ਦਿਮਾਗ ਦੇ ਵਿੱਚ ਇਹ ਸਵਾਲ ਜ਼ਰੂਰ ਪੈਦਾ ਹੋਇਆ ਹੋਵੇਗਾ ਕਿ ਸੱਤ ਸੌ ਛਿਆਸੀ ਦਾ ਮਤਲਬ ਕੀ ਹੈ। ਤਾਂ ਦੋਸਤੋ, ਇਸ ਦਾ ਮਤਲਬ ਮੁਸਲਮਾਨ ਧਰਮ ਦੇ ਨਾਲ ਜੁੜਿਆ ਹੋਇਆ ਹੈ। ਕੁਝ ਮਤ ਹਨ ਕਿ ਉਸ ਅੱਲਾ ਵੱਲੋਂ, ਖੁਦਾ ਵੱਲੋਂ ਇਸ ਸਮਾਜ ਦੇ, ਸੰਸਾਰ ਦੀ, ਦੁਨੀਆ ਦੀ ਜਦੋਂ ਉਤਪਤੀ ਕੀਤੀ ਹੈ ਤਾਂ ਕਹਿੰਦੇ ਹਨ ਕਿ ਉਹਨਾਂ ਨੇ ਆਪਣੀ ਬੁੱਧੀ ਅਨੁਸਾਰ ਸੱਤ ਅਸਮਾਨ, ਜਿਨ੍ਹਾਂ ਨੂੰ ਧੰਨ ਗੁਰੂ ਨਾਨਕ ਦੇਵ ਜੀ ਨੇ ਤਾਂ ਅਨੇਕ ਆਖਿਆ, ਪਰ ਮੁਸਲਮਾਨ ਧਰਮ ਦੇ ਬਾਨੀ ਮੁਹੰਮਦ ਸਾਹਿਬ ਨੇ ਸੱਤ ਅਸਮਾਨਾਂ ਦਾ ਜ਼ਿਕਰ ਕੀਤਾ ਅਤੇ ਅੱਠ ਸਵਰਗ ਨੂੰ, ਜਿਹਨੂੰ ਮੁਸਲਮਾਨ ਜੰਨਤ ਕਹਿੰਦੇ ਹਨ, ਉਹਦੇ ਅੱਠ ਦਰਵਾਜ਼ੇ ਲਿਖੇ ਹਨ ਅਤੇ ਛੇ ਦਿਨਾਂ ਦੇ ਵਿੱਚ ਪੂਰੀ ਕਾਇਨਾਤ, ਪੂਰੇ ਸੰਸਾਰ ਦੀ ਉਸ ਨਿਰੰਕਾਰ ਵੱਲੋਂ, ਅੱਲਾ ਵੱਲੋਂ, ਖੁਦਾ ਵੱਲੋਂ, ਵਾਹਿਗੁਰੂ ਵੱਲੋਂ ਸਿਰਜਣਾ ਕੀਤੀ ਗਈ ਹੈ। ਅਤੇ ਨਾਲ ਹੀ ਇਸ ਦਾ ਇੱਕ ਇਹ ਹੈ, ਜਦੋਂ ਹਿੰਦੂ ਵੀਰਾਂ ਦੇ ਨਾਲ ਅਸੀਂ ਗੱਲ ਕਰਦੇ ਹਾਂ ਤਾਂ ਉਹ ਰਾਮ ਰਾਮ, ਸਿੱਖ ਧਰਮ ਦੇ ਵਿੱਚ ਮੂਲ ਮੰਤਰ ਅਤੇ ਮੁਸਲਮਾਨ ਧਰਮ ਦੇ ਵਿੱਚ ਬਿਸਮਿੱਲਾ ਹਰ ਰਹਿਮਾਨ ਔਰ ਰਹੀਮ, ਇਹ ਉਹਨਾਂ ਦਾ ਇੱਕ ਕਲਮਾ ਹੈ। ਅਰਬੀ ਦੇ ਵਿੱਚ, ਉਰਦੂ ਭਾਸ਼ਾ ਦੇ ਵਿੱਚ ਇਹ ਇੱਕ ਕਲਮਾ ਹੈ ਜੋ ਮੁਸਲਮਾਨ ਵੀਰ ਬੜੇ ਅਕੀਦੇ ਦੇ ਨਾਲ, ਬੜੀ ਸ਼ਰਧਾ ਦੇ ਨਾਲ ਪੜ੍ਹਦੇ ਹਨ ਅਤੇ ਇਹ ਇੱਕ ਕਲਮਾ ਹੈ, ਪਾਕ ਪਵਿੱਤਰ ਸ਼ਬਦ ਹੈ। ਇਹਦਾ ਜੋੜ ਅੰਕ ਹੈ ਜੋ ਉਹ ਸੱਤ ਸੌ ਛਿਆਸੀ ਬਣਦਾ ਹੈ। ਅਤੇ ਮੁਸਲਮਾਨ ਵੀਰ ਜਦੋਂ ਕਿਸੇ ਨੂੰ ਕੋਈ ਰੁੱਕਾ, ਕੋਈ ਚਿੱਠੀ, ਕੋਈ ਖਤ ਲਿਖਦੇ ਹਨ, ਕੋਈ ਸ਼ੁਭ ਸੰਕੇਤ ਲਿਖਦੇ ਹਨ, ਜਿਵੇਂ ਸਿੱਖ ਧਰਮ ਦੇ ਵਿੱਚ ਇੱਕ ਓੰਕਾਰ ਲਿਖਿਆ ਜਾਂਦਾ ਹੈ, ਹਿੰਦੂ ਧਰਮ ਦੇ ਵਿੱਚ ਓਮ ਲਿਖਿਆ ਜਾਂਦਾ ਹੈ ਅਤੇ ਕ੍ਰਿਸਚਨ ਧਰਮ ਦੇ ਵਿੱਚ ਸਲੀਬ ਬਣਾਈ ਜਾਂਦੀ ਹੈ, ਇਵੇਂ ਹੀ ਮੁਸਲਮਾਨ ਧਰਮ ਦੇ ਲੋਕ ਜਦੋਂ ਕਿਸੇ ਚੀਜ਼ ਨੂੰ ਨਵੀਂ ਲੈ ਕੇ ਆਉਂਦੇ ਆ ਜਾਂ ਕਿਸੇ ਚੀਜ਼ ਦੀ ਆਰੰਭਤਾ ਕਰਦੇ ਆ, ਸ਼ੁਭ ਸੰਕੇਤ ਵਜੋਂ ਸੱਤ ਸੌ ਛਿਆਸੀ ਲਿਖਿਆ ਜਾਂਦਾ ਹੈ। ਸੋ ਦੋਸਤੋ, ਜੇਕਰ ਇਹ ਵੀਡੀਓ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਕਰਿਆ ਜੇ। ਹੋਰ ਵੀ ਜੇਕਰ ਤੁਹਾਡੇ ਮਨ ਦੇ ਵਿੱਚ ਸਵਾਲ ਆਉਣ ਤਾਂ ਉਹਨਾਂ ਨੂੰ ਤੁਹਾਡੇ ਤੱਕ ਉਹਨਾਂ ਦੇ ਹੱਲ, ਉਹਨਾਂ ਦੇ ਉੱਤਰ ਲੈ ਕੇ ਆਉਣ ਦੀ ਕੋਸ਼ਿਸ਼ ਕਰਾਂਗੇ। ਜੇ ਵੀਡੀਓ ਵਿੱਚ ਬੋਲਦਿਆਂ ਜਾਣਕਾਰੀ ਵਿੱਚ ਕੋਈ ਕਿਸ ਤਰ੍ਹਾਂ ਦੀ ਘਾਟ ਰਹਿ ਜਾਵੇ ਤਾਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਆ ਜੇ। ਮਨੁੱਖ ਕਦੇ ਵੀ ਪੂਰਾ ਨਹੀਂ ਹੁੰਦਾ, ਗਿਆਨ ਕਦੇ ਵੀ ਕਿਸੇ ਕੋਲੇ ਪੂਰਾ ਨਹੀਂ ਹੁੰਦਾ। ਜੇਕਰ ਕੋਈ ਗਲਤੀ ਰਹਿ ਜਾਵੇ ਤਾਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਆ ਜੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰੋ। ਸਾਰਿਆਂ ਦਾ ਧੰਨਵਾਦ।